ਬਹੁਤ ਸਾਰੇ ਲੋਕਾਂ ਦਾ ਨਾ ਅਕਸਰ ਇਹ ਸਵਾਲ ਰਹਿੰਦਾ ਹੈ ਕਿ ਸਾਨੂੰ ਦਿਨ ਦੇ ਮੁਤਾਬਕ ਰੰਗ ਪਾਣੇ ਚਾਹੀਦੇ ਹੈ, ਮਤਲਬ ਕਿ ਸ਼ਨੀਵਾਰ ਨੂੰ ਕਾਲਾ ਰੰਗ ਤੇ ਬੁੱਧਵਾਰ ਨੂੰ ਹਰਾ ਰੰਗ, ਮੰਗਲਵਾਰ ਨੂੰ ਲਾਲ ਰੰਗ ਜਾਂ ਵੀਰਵਾਰ ਨੂੰ ਪੀਲਾ। ਨਹੀਂ, ਇਹ ਇਦਾਂ ਨਹੀਂ ਹੁੰਦਾ। ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਸਵਾਦੀ। ਸਾਰੇ ਰੰਗ ਸਾਰਿਆਂ ਲਈ ਨਹੀਂ ਬਣੇ ਹੁੰਦੇ, ਨਾ ਹੀ ਸਾਰਿਆਂ ਦੀ ਪਸੰਦ ਸਾਰੇ ਰੰਗਾਂ ਦੀ ਹੁੰਦੀ ਹੈ। ਰੰਗ ਜਿਵੇਂ ਕੋਈ ਨਗ ਸੁਜੈਸਟ ਕਰਦਾ ਹੈ, ਨਗ ਆਲਮੋਸਟ ਉਸੇ ਤਰੀਕੇ ਨਾਲ ਸੁਜੈਸਟ ਕੀਤੇ ਜਾਂਦੇ ਆ। ਜਿਹਦੀ ਵੀ ਰਾਸ਼ੀ ਚੰਦਰ ਰਾਸ਼ੀ ਜਾਂ ਫਿਰ ਲਗਨ ਸ਼ਨੀ ਦਾ ਹੋਵੇ, ਮਕਰ ਜਾਂ ਕੁੰਭ ਹੋਵੇ, ਐਸੇ ਲੋਕਾਂ ਨੂੰ ਬਲੈਕ ਕਲਰ ਬਹੁਤ ਜ਼ਿਆਦਾ ਸੂਟ ਕਰਦਾ ਹੈ। ਜੇ ਲਗਨ ਸ਼ਨੀ ਦਾ ਲਗਨ ਹੈ, ਬੁੱਧ ਦਾ ਲਗਨ ਹੈ, ਤਾਂ ਹਰਾ ਰੰਗ, ਕਾਲਾ ਰੰਗ, ਕਿਉਂਕਿ ਸ਼ੁੱਕਰ ਵੀ ਫਿਰ ਤ੍ਰਿਕੋਣ ਚ ਆ ਜਾਂਦਾ ਹੈ, ਵਾਈਟ ਕਲਰ, ਇਹ ਸਾਰੇ ਰੰਗ ਇਹ ਐਸੀ ਸਿਚੁਏਸ਼ਨ ਸੂਟ ਕਰਦੇ ਨੇ। ਜੇ ਲਗਨ ਗੁਰੂ ਦਾ ਹੈ, ਧਨੂ ਹੈ ਜਾਂ ਫਿਰ ਮੀਨ ਹੈ, ਫਿਰ ਪੀਲਾ ਕਲਰ, ਚੰਦਰਮਾ ਦਾ ਹੈ ਤਾਂ ਵਾਈਟ ਕਲਰ, ਮੰਗਲ ਦਾ ਹੈ ਤਾਂ ਰੈੱਡ ਕਲਰ, ਇਸ ਤਰੀਕੇ ਨਾਲ। ਤੇ ਇਹਨੂੰ ਨਾ ਇਹਨੂੰ ਜ਼ਿਆਦਾਤਰ ਇਹਦਾ ਇਫੈਕਟ ਜਿਹੜਾ ਬਾਹਰੀ ਤੌਰ ਤੇ ਉਹ ਬਾਹਰਲੇ ਕੱਪੜਿਆਂ 'ਚ ਵੱਧ ਹੁੰਦਾ ਹੈ, ਬਟ ਇਹਦਾ ਵੱਧ ਇਫੈਕਟ ਹੈ ਅਪਰ ਇਨਰ ਵੀਅਰਸ ਦੇ ਨਾਲ। ਜੇ ਤੁਸੀਂ ਪੀਲੇ ਰੰਗ ਦੀ ਬਨੈਣ ਪਾਉਂਦੇ ਹੋ, ਬਲੈਕ ਕਲਰ ਦੀ ਬਨੈਣ ਪਾਉਂਦੇ ਹੋ, ਤਾਂ ਸ਼ਨੀ ਨੂੰ ਰਿਲੇਟ ਕਰਦਾ ਹੈ। ਇਹਦੇ ਨਾਲ ਪੋਜ਼ਿਟਿਵਿਟੀ ਹੁੰਦੀ ਹੈ ਤੇ ਇਸ ਕਲਰ ਦੇ ਕੱਪੜੇ ਪਾਉਣ ਨਾਲ ਓਵਰਆਲ ਲਾਈਫ ਨੂੰ ਨਾ ਥੋੜੀ ਪੋਜ਼ਿਟਿਵ ਵਾਈਬਸ ਮਹਿਸੂਸ ਹੁੰਦੀਆਂ। ਇਸ ਤੋਂ ਵੱਧ ਕੁਝ ਨਹੀਂ, ਬਟ ਪਾ ਲੈਣੇ ਚਾਹੀਦੇ ਨੇ ਜੇ ਤੁਹਾਨੂੰ ਪਤਾ ਹੈ ਤੁਹਾਡਾ ਕਲਰ ਕਿਹੜਾ ਹੈ ਤਾਂ।